ਦਰਸ਼ਕਾਂ ਦਾ ਮੈਂ ਸੁਨੀਲ ਕੁਮਾਰ ਸਵਾਗਤ ਕਰਦਾ। ਅੱਜ ਅਸੀਂ ਜਲੰਧਰ ਦੇ ਨਗਰ ਨਿਗਮ ਆਫਿਸ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਬੀਜੇਪੀ ਆਗੂ ਖੜ੍ਹੇ ਹੈਗੇ ਆ। ਇਹਨਾਂ ਨੇ ਕੋਈ ਆਪਣਾ ਮਤਲਬ ਮੰਗ ਪੱਤਰ ਦਿੱਤਾ, ਤੋਂ ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਪੁੱਛਦੇ ਹਾਂ ਕੀ ਮਸ- ਮਸਲਾ। ਕੀ ਨਾਮ ਹੈ ਤੁਹਾਡਾ?
ਆਪਣਾ ਰਜੇਸ਼ ਠਾਕੁਰ ਨਾਮ ਹੈ ਮੇਰਾ, ਜ਼ਿਲ੍ਹਾ ਉਪਾਧਿਅਕਸ਼ ਭਾਰਤੀ ਜਨਤਾ ਪਾਰਟੀ।
ਤੇ ਅੱਜ ਮਤਲਬ ਇੱਥੇ ਆਪਾਂ ਇਕੱਠੇ ਹੋਏ, ਕੀ ਅਹ ਕੀ ਮਸਲਾ ਕੀ ਹੈ?
ਸਰ, ਇਹ ਮਸਲਾ ਤਾਂ ਪੁਰਾਣਾ ਹੀ ਹੈਗਾ, ਜਿਹੜਾ ਆਪਣਾ ਅ, ਇੱਕ ਮਹੀਨਾ ਪਹਿਲਾਂ ਆਪਾਂ ਇਹਨਾਂ ਨੂੰ ਐਸਸੀ ਸਾਹਿਬ ਨੂੰ, ਮਹਾਜਨ ਸਾਹਿਬ ਆਪਣੇ ਹੈਗੇ ਕਾਰਪੋਰੇਸ਼ਨ ਦੇ, ਉਹਨਾਂ ਨੂੰ ਇੱਕ ਰਿਕੁਐਸਟ ਰਿਕੁਐਸਟ ਲੈਟਰ ਦੇ ਕੇ ਗਏ ਸੀਗੇ, ਜਿਹਦੇ ਵਿੱਚ ਕਿ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਡੇ ਇਲਾਕੇ ਵਾਲਾ ਜਿਹੜਾ ਵਾਰਡ ਨੰਬਰ ਛਿਹੱਤਰ ਦੇ ਵਿੱਚ ਇੱਕ ਪਾਣੀ ਦਾ ਟਿਊਬਵੈੱਲ ਲੱਗਾ ਹੋਇਆ, ਉਹ ਬੈਠ ਚੁੱਕਾ, ਕਾਫੀ ਪੁਰਾਣਾ ਸੀਗਾ, ਤੇ ਉਸੇ ਟਿਊਬਵੈੱਲ ਨੂੰ ਨਵਾਂ ਲਗਾਉਣ ਲਈ ਆਪਾਂ ਰਿਕੁਐਸਟ ਲੈਟਰ ਦਿੱਤੀ ਸੀਗੀ ਇਹਨਾਂ ਨੂੰ। ਇਹਨਾਂ ਨੇ ਉਸੇ ਟਾਈਮ ਹੀ ਐਕਸ਼ਨ ਕੀਤਾ ਸੀਗਾ ਔਰ ਉਸ ਚੀਜ਼ ਦਾ ਐਸਟੀਮੇਟ ਵੀ ਬਣਵਾ ਲਿਆ ਸੀਗਾ, ਔਰ ਐਸਡੀਓ ਸਾਹਿਬ ਨੇ ਜਿਹੜਾ ਐਸਟੀਮੇਟ ਹੈਗਾ ਉਹ ਇੱਥੇ ਜੁਆਇੰਟ ਕਮਿਸ਼ਨਰ ਮੈਡਮ ਨੂੰ ਫਾਰਵਰਡ ਵੀ ਕਰ ਦਿੱਤਾ ਹੋਇਆ।
ਕਿੰਨੇ ਟਾਈਮ ਪਹਿਲੇ ਤੁਸੀਂ ਮਤਲਬ ਮੰਗ ਪੱਤਰ ਦਿੱਤਾ ਸੀ ਪਾਣੀ ਦਾ?
ਸਰ, ਮੰਗ ਪੱਤਰ ਛੇ ਦਸ ਦੋ ਹਜ਼ਾਰ ਤੇਈ ਨੂੰ ਦਿੱਤਾ ਸੀਗਾ, ਯਾਨੀ ਕਿ ਤੀਹ ਤੋਂ ਪੈਂਤੀ ਦਿਨ ਹੋ ਗਏ, ਪਰ ਉਸ ਉੱਤੇ ਪੂਰੀ ਪ੍ਰੋਪਰ ਕਾਰਵਾਈ ਨਹੀਂ ਪੈ ਰਹੀ।
ਅੱਛਾ ਜੀ।
ਸਾਡੇ ਇਲਾਕਾ ਨਿਵਾਸੀ ਜਿੰਨੇ ਵੀ ਹੈਗੇ ਨੇ, ਸਾਰੇ ਪੂਰੀ ਤਰ੍ਹਾਂ ਤੰਗ ਨੇ। ਸਵੇਰੇ ਪਾਣੀ ਕਿਸੇ ਟਾਈਮ ਆ ਜਾਂਦਾ, ਕਿਸੇ ਟਾਈਮ ਨਹੀਂ ਆਉਂਦਾ। ਉਹਦਾ ਕਾਰਨ ਵੀ ਇਹ ਹੈ ਕਿ ਜਿੰਨੇ ਵੀ ਸਾਡੇ ਇਲਾਕੇ ਦੇ ਬੋਰ ਹੈਗੇ ਨੇ, ਉਹ ਸਾਰੇ ਬੈਠੇ ਪਏ ਨੇ, ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਸਾਲ ਪੁਰਾਣੇ ਬੋਰ ਹੋ ਚੁੱਕੇ ਨੇ। ਤੇ ਅਸੀਂ ਉਹ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਵੀ ਸੀਗਾ ਇੱਕ ਮਸਲਾ। ਇੱਕ ਟਿਊਬਵੈੱਲ ਤਾਂ ਬਿਲਕੁਲ ਬੰਦ ਪੈ ਗਿਆ ਸੀਗਾ, ਉਹਦੀ ਆਪਾਂ ਨਵੀਂ ਅਪਰੂਵਲ ਲੈ ਕੇ ਐਸਟੀਮੇਟ ਲਵਾ ਕੇ ਦੇ ਦਿੱਤਾ ਸੀਗਾ। ਅੱਜ ਵੀ ਅਸੀਂ ਐਸਈ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਜਿਹੜੀ ਲੈਟਰ ਪੂਰਾ ਸਟੇਟਸ ਉਹਦਾ ਪਤਾ ਕੀਤਾ। ਐਸਈ ਮੈਡਮ ਹੈਗੇ ਨੇ, ਸੌਰੀ, ਆਪਣੇ ਜੁਆਇੰਟ ਕਮਿਸ਼ਨਰ ਮੈਡਮ ਹੈਗੇ ਨੇ, ਉਹਨਾਂ ਦੇ ਟੇਬਲ ਤੇ ਫਾਈਲ ਪਈ ਆ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਫਾਈਲ ਅੱਜ ਦੇ ਅੱਜ ਹੀ ਕਢਵਾ ਕੇ ਅੱਜ ਸ਼ਾਮ ਤੱਕ ਜਾਂ ਕੱਲ੍ਹ ਸਵੇਰ ਤੱਕ ਫਾਈਲ ਨਿਕਲ ਕੇ ਕਮਿਸ਼ਨਰ ਸਾਹਿਬ ਦੇ ਸਾਈਨ ਹੋ ਜਾਣਗੇ ਤੇ ਹਫਤੇ ਦਸ ਦਿਨ ਦੇ ਵਿੱਚ ਨਵਾਂ ਜਿਹੜਾ ਟਿਊਬਵੈੱਲ ਇੰਸਟਾਲ ਕਰ ਦਿੱਤਾ ਜਾਵੇ।
ਯਾਨੀ ਤੁਹਾਨੂੰ ਪੂਰਾ ਆਸ਼ਵਾਸਨ ਦਿੱਤਾ ਉਹਨਾਂ ਨੇ, ਵਧੀਆ ਕੋਆਪਰੇਟ ਕੀਤਾ ਉਹਨੇ।
ਦੇਖੋ ਜੀ, ਅਫਸਰ ਸਾਰੇ ਬੈਠੇ ਨੇ, ਆਪਣੀ ਆਪਣੀ ਡਿਊਟੀਆਂ ਕਰ ਰਹੇ ਨੇ। ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਬਾਰ-ਬਾਰ ਆ ਕੇ, ਸਾਡੀ ਗੱਲ ਮੰਨਦੇ ਵੀ ਨੇ। ਜਿਹੜਾ ਟਾਈਮ ਥੋੜਾ ਫਾਈਲਾਂ ਦੇ ਵਿੱਚ ਜਾਂ ਜਿਹੜੀ ਕਾਰਵਾਈ ਕਾਰਪੋਰੇਸ਼ਨ ਦੀ ਹੁੰਦੀ ਆ, ਉਹਦੇ ਵਿੱਚ ਲੱਗਦਾ ਹੀ ਆ। ਤੇ ਅਸੀਂ ਉਹਨਾਂ ਨੂੰ ਫੇਰ ਵੀ ਅੱਜ ਬੇਨਤੀ ਕਰਕੇ ਚੱਲੇ ਹਾਂ ਕਿ ਸਾਡਾ ਇਹ ਦੋ ਚਾਰ ਦਿਨ ਦੇ ਵਿੱਚ ਹੱਲ ਕੱਢਿਆ ਜਾਵੇ। ਇਲਾਕਾ ਨਿਵਾਸੀ ਬਹੁਤ ਬਹੁਤ ਦੁਖੀ ਨੇ ਇਸ ਗੱਲ ਤੋਂ ਕਿ ਪਾਣੀ ਨਹੀਂ ਆ ਰਿਹਾ, ਸਵੇਰ ਸ਼ਾਮ ਦੀ ਸਵੇਰ ਰੋਜ਼ ਦੀ ਦਿੱਕਤ ਬਣੀ ਪਈ ਹੈ।
ਧੰਨਵਾਦ। ਸੋ ਇਹ ਸਨ ਆਪਣੇ ਭਾਜਪਾ ਆਗੂ ਅ, ਮੌਂਟੀ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜੋ ਕਿ ਪਾਣੀ ਦੀ ਸਮੱਸਿਆ ਨੂੰ ਲੈ ਕੇ ਅ, ਨਗਰ ਨਿਗਮ ਦਫ਼ਤਰ ਦੇ ਵਿੱਚ ਆਏ ਸਨ। ਸੋ ਕੈਮਰਾਮੈਨ ਅਰਸ਼ਦੀਪ ਦੇ ਨਾਲ ਸੁਨੀਲ ਕੁਮਾਰ, ਜਲੰਧਰ।